ਚੱਲ ਕੋਈ ਨਹੀਂ, ਕੋਈ ਨਹੀਂ।
ਪਰਮਜੀਤ ਕੌਰ ਮੇਰਾ ਨਾਮ ਹੈ ਤੇ ਵੱਡੀ ਮਿਆਣੀ ਤੋਂ ਆ ਮੈਂ। ਪਹਿਲੇ ਮੇਰੇ ਦੋ ਬੇਟੀਆਂ ਸੀ, ਫਿਰ ਮੈਂ ਇੱਥੇ ਆਈ, 2 ਸਾਲ ਹੋ ਗਏ ਮੈਨੂੰ ਇੱਥੇ ਆਂਦੀ ਨੂੰ, ਤੇ ਫਿਰ ਇੱਥੋਂ ਮੈਨੂੰ ਪੁੱਤਰ ਦੀ ਦਾਤ ਬਖਸ਼ੀ ਬਾਬਾ ਜੀ ਨੇ। ਮੰਗਲਵਾਰ ਬੋਲਿਆ ਸੀ, ਮੰਗਲ ਵੀਰਵਾਰ, ਤੇ ਮੰਗਲਵਾਰ ਹੀ ਹੋਇਆ। ਤੇ ਬਾਬਾ ਜੀ ਨੇ ਕਿਹਾ ਸੀ ਇਹਨਾਂ ਦੇ ਲਟਾਂ ਵੀ ਵੱਜਣੀਆਂ ਨੇ, ਤੇ ਉਹ ਵੀ ਇਹਨਾਂ ਦੇ ਲਟਾਂ ਵੱਜੀਆਂ ਨੇ, ਤੇ ਹੁਣ ਮੈਂ ਖੁਲ੍ਹਾਉਣ ਆਈ ਹਾਂ ਇਹਨਾਂ ਕੋਲੋਂ।
ਲਾਗੇ ਕਰਕੇ ਵਿਖਾ। ਜੀ, ਇਹ ਸਾਧ ਸੰਗਤ ਜੀ, ਹੁਕਮ ਤੇ ਸਾਰੇ ਸਾਬਰ ਪੀਰ ਦੇ, ਮੇਰੇ ਕੋਲ ਕੁਛ ਨਹੀਂ ਹੈਗਾ। ਉਹਨਾਂ ਦਾ ਹੁਕਮ ਸੀ ਵੀ ਮੰਗਲ ਵੀਰਵਾਰ ਨੂੰ ਮੁੰਡਾ ਹੋਊਗਾ। ਇਹ ਬੀਬੀ ਦੇ ਦੋ ਗੁੱਡੀਆਂ ਸੀ, ਦਰਬਾਰ ਆਈ, ਇਹਨੂੰ ਪ੍ਰਸ਼ਾਦ ਦਿੱਤਾ ਇੱਥੋਂ ਤੇ ਮਹਾਰਾਜ ਦਾ ਨਾਂ ਲਿਆ ਤੇ ਇਹਨੂੰ ਹੁਕਮ ਹੋਇਆ ਵੀ ਮੰਗਲ ਵੀਰਵਾਰ ਮੁੰਡਾ ਹੋਊਗਾ। ਮਹਾਰਾਜ ਜੀ ਨੇ ਮੁੰਡਾ ਦਿੱਤਾ, ਜਦੋਂ ਮੱਥਾ ਟਿਕਾਉਣ ਆਏ, ਲੰਗਰ ਦੀ ਸੇਵਾ ਕੀਤੀ। ਫਿਰ ਉਸ ਤੋਂ ਬਾਅਦ ਹੁਕਮ ਹੋਇਆ ਵੀ ਮੁੰਡੇ ਦੇ ਜਟਾਂ ਵੱਜਣਗੀਆਂ, ਫੇਰ ਸਵਾ ਸਾਲ ਦੇ ਵਿੱਚ ਵੱਜ ਜਾਣਗੀਆਂ ਤੇ ਫੇਰ ਇੱਥੇ ਕਟਾਵਾਂਗੇ। ਹੁਣ ਜਟਾਂ ਵੱਜੀਆਂ, ਆਹ ਦੇਖੋ, ਤੇ ਅਸੀਂ ਅੱਜ ਇਹ ਕਟਾਉਣ ਆਏ। ਆਹ ਦੇਖੋ ਜਟਾਂ ਵੱਜੀਆਂ, ਆਹ ਦੇਖੋ।
ਬਾਬਾ ਜੀ, ਜਿਹੜਾ ਨਲਕੇ ਦਾ ਜਲ ਜਿਹੜਾ, ਉਹਦੇ ਬਾਰੇ ਵੀ ਦੱਸੋ, ਕਿਉਂ ਵੀਡੀਓ ਜਦੋਂ ਵਾਇਰਲ ਹੁੰਦੀ ਆ ਤੇ ਫਿਰ ਕਈਆਂ ਨੂੰ ਪਤਾ ਨਹੀਂ ਲੱਗਦਾ, ਉਹ ਫਿਰ ਕਮੈਂਟ ਕਰਦੇ ਆ ਵੀ ਨਲਕੇ ਦੇ ਜਲ ਦਾ ਕੀ ਆ ਉਹਦੇ ਵਿੱਚ।
ਨਲਕੇ ਦਾ ਜਲ ਰੰਗ ਬਰੰਗਾ ਆ ਰਿਹਾ ਜੀ, ਰੰਗ ਬਦਲ ਬਦਲ ਕੇ ਆ ਰਹੇ। 68 ਤੀਰਥਾਂ ਦਾ ਅੰਮ੍ਰਿਤ ਆ ਰਿਹਾ ਨਲਕੇ ਚੋਂ। ਅੰਮ੍ਰਿਤ ਸਰੋਵਰ ਆ ਇਹ, ਨਲਕੇ ਦੇ ਰੂਪ ਵਿੱਚ ਦਰਬਾਰ 'ਚ ਲੱਗਾ, ਸੰਗਤਾਂ ਜਲ ਛਕਦੀਆਂ ਔਰ ਇਸ਼ਨਾਨ ਕਰਦੀਆਂ। ਜੈ ਸਾਬਰ ਪੀਰ ਜੀ ਦੀ।